ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਮਹਿਫਲ ਮਸਤਾਂ ਦੇ ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਸੋ ਅੱਜ ਦਾ ਵਿਸ਼ਾ ਬਹੁਤ ਹੀ ਜ਼ਿਆਦਾ ਖਾਸ ਹੋਣ ਵਾਲਾ ਹੈ ਜੀ, ਇਸ ਕਰਕੇ ਵੀਡੀਓ ਨੂੰ ਪੂਰੀ ਸੁਣਨਾ ਤੇ ਸਮਝਣਾ, ਅਮਲ ਕਰਨਾ। ਤੇ ਜੇਕਰ ਕੋਈ ਰੂਹ ਪਹਿਲੀ ਵਾਰ ਇਸ ਚੈਨਲ ਦੇ ਨਾਲ ਜੁੜੀ ਹੈ ਤੇ ਇਸ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ, ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਜ਼ਰੂਰ ਕਰਨਾ ਜੀ। ਕਮੈਂਟਾਂ ਵਿੱਚ ਜੈ ਪੀਰਾਂ ਦੀ, ਜੈ ਸਾਈਆਂ ਦੀ ਵੀ ਜ਼ਰੂਰ ਲਿਖਣਾ ਤੇ ਨਾਲ ਲੱਗਦੀ ਘੰਟੀ ਦਾ ਬਟਨ ਜ਼ਰੂਰ ਦਬਾਓ ਤਾਂ ਕਿ ਹਰ ਰੋਜ਼ ਵੀਡੀਓ ਦਾ ਮੈਸੇਜ ਸਿੱਧਾ ਹੀ ਤੁਹਾਡੇ ਫੋਨਾਂ ਤੇ ਆਵੇ ਜੀ। ਸੋ ਅੱਜ ਦਾ ਵਿਸ਼ਾ ਹੈ ਕਿ ਜਿਵੇਂ ਕਿ ਆ ਕੁਝ ਦਿਨ ਐਸੇ ਚੱਲ ਰਹੇ ਆ, ਆਪਾਂ ਕੱਲ੍ਹ ਵੀ ਗੱਲ ਕੀਤੀ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਬਹੁਤ ਕੁਝ ਕੀਤਾ ਕਰਾਇਆ ਜਾਣਾ ਹੈ ਤੇ ਇਹਦੇ ਵਿੱਚ ਕਈ ਚੀਜ਼ਾਂ ਤੋਂ, ਕਈ ਕਰਮਾਂ ਤੋਂ, ਕਈ ਕੰਮਾਂ ਤੋਂ ਬਚਣ ਦੀ ਕੋਸ਼ਿਸ਼ ਕਰਨੀ ਹੈ ਜੀ। ਸੋ ਇਹ ਜੋ ਆਪਾਂ ਗੱਲਾਂ ਤੁਹਾਡੇ ਨਾਲ ਅੱਜ ਦੀ ਵੀਡੀਓ ਵਿੱਚ ਸਾਂਝੀਆਂ ਕਰਾਂਗੇ, ਇਹਦੇ ਤੇ ਅਮਲ ਜ਼ਰੂਰ ਕਰਨਾ। ਸੋ ਕਿਉਂਕਿ ਅਮਲ ਕਰੋਗੇ ਤੇ ਕਈ ਮੁਸ਼ਕਲਾਂ ਤੋਂ ਬਚੋਗੇ। ਸੋ ਇੱਕ ਹੁੰਦਾ ਆ ਕਿ ਬਿਨਾਂ ਬੁਲਾਏ ਮੁਸੀਬਤ ਗਲ ਪੈ ਗਈ ਤੇ ਇੱਕ ਹੁੰਦਾ ਅਸੀਂ ਮੁਸੀਬਤ ਨੂੰ ਖੁਦ ਆਵਾਜ਼ ਮਾਰਦੇ, ਖੁਦ ਬੁਲਾਉਂਦੇ ਹਾਂ। ਸੋ ਇਸ ਕਰਕੇ ਇਹ ਕੁਝ ਗਲਤੀਆਂ ਨਹੀਂ ਕਰਨੀਆਂ, ਖਾਸ ਕਰਕੇ ਕੰਮ ਕੁਝ ਨਹੀਂ ਕਰਨੇ ਦਿਵਾਲੀ ਤੱਕ। ਸੋ ਇਸ ਕਰਕੇ ਇਹ ਆਪਾਂ ਜੋ ਵਿਸ਼ਾ ਅੱਜ ਤਿਆਰ ਕੀਤਾ ਹੈ ਜੀ, ਇਹ ਤੁਹਾਡੇ ਲਈ ਇਸ ਲਈ ਕੀਤਾ ਗਿਆ ਹੈ ਕਿ ਤੁਸੀਂ ਅੱਗੇ ਤੋਂ ਸੰਭਲ ਕੇ ਕੋਈ ਵੀ ਕਦਮ ਚੱਕੋ। ਸੋ ਹੁਣ ਆਪਾਂ ਇੱਥੇ ਵੀਡੀਓ ਸ਼ੁਰੂ ਕਰਦੇ ਹਾਂ ਜੀ। ਪਹਿਲਾਂ ਇੱਥੇ ਇੱਕ ਕਮੈਂਟ ਦੱਸ ਦਿੰਦੇ ਹਾਂ ਜੀ। ਸੋ ਇੱਥੇ ਪਹਿਲਾ ਜੋ ਕਮੈਂਟ ਹੈ, ਲਿਖਦੇ ਨੇ ਕਿ ਦੀਦੀ ਜੀ ਕਹਿੰਦੇ ਕਿ ਅਸੀਂ ਅੱਜ ਦਰਬਾਰ ਤੇ ਚਿਰਾਗ ਰੌਸ਼ਨ ਕਰਨ ਲਈ ਗਏ ਤਾਂ ਪਹਿਲਾਂ ਚਿਰਾਗ ਜਗਾਉਣ ਦੀ ਕੋਸ਼ਿਸ਼ ਕੀਤੀ, ਚਿਰਾਗ ਜਗਿਆ ਨਹੀਂ, ਤੇ ਦੂਸਰੀ ਵਾਰ ਕੋਸ਼ਿਸ਼ ਕੀਤੀ, ਚਿਰਾਗ ਜਗ ਗਿਆ, ਕੋਈ ਗਲਤੀ ਤਾਂ ਨਹੀਂ? ਸੋ ਦੇਖੋ ਜੀ, ਅਸੀਂ ਕਈ ਵਾਰ ਇਹ ਗੱਲ ਕੀਤੀ ਆ ਕਿ ਜਦੋਂ ਕਰਮ ਮਾਲਕ ਦੇ ਨਾਮ 'ਤੇ ਅਸੀਂ ਕਰਦੇ ਹਾਂ, ਖਾਸ ਕਰਕੇ ਆਪਣੇ ਮੁਰਸ਼ਿਦ ਦੇ ਨਾਮ ਦਾ ਚਿਰਾਗ ਰੌਸ਼ਨ ਕਰ ਰਹੇ ਹਾਂ, ਤੇ ਉਹ ਚਿਰਾਗਾਂ ਵਿੱਚ ਦੀ ਅਸੀਂ ਨੈਗੇਟਿਵਿਟੀ ਨੂੰ ਨਹੀਂ ਦੇਖਣਾ। ਸੋ ਕਿਉਂਕਿ ਜਦੋਂ ਅਸੀਂ ਵਹਿਮ ਦੇ ਵਿੱਚ ਪੈਂਦੇ ਹਾਂ, ਵਹਿਮ ਦੇ ਵਿੱਚ ਪੈਣ ਨਾਲ ਉਹਦਾ ਕੋਈ ਇਲਾਜ ਨਹੀਂ ਹੈ। ਸੋ ਜੇਕਰ ਸ਼ਰਧਾ ਵਿਸ਼ਵਾਸ ਹੈ ਮਨ ਵਿੱਚ, ਕੋਈ ਵਹਿਮ ਨਹੀਂ ਕਰਦੇ ਕਿ ਅਸੀਂ ਇਹ ਕਰਮ ਮਾਲਕ ਦੇ ਨਾਮ 'ਤੇ ਕਰਨ ਜਾ ਰਹੇ ਹਾਂ, ਤਾਂ ਉਹ ਕਰਮ ਲੱਗਦਾ ਹੈ। ਸੋ ਉਹ ਫਿਰ ਤੁਹਾਡੀ ਜ਼ਿੰਦਗੀ 'ਚ ਰੌਸ਼ਨੀ ਨੂੰ ਭਰ ਦਿੰਦਾ। ਅਤੇ ਜਦੋਂ ਅਸੀਂ ਇੱਕ ਚੰਗੀ ਚੀਜ਼ ਨੂੰ ਵੀ ਮਾੜੇ ਨਜ਼ਰੀਏ ਦੇ ਨਾਲ ਦੇਖਣ ਦੀ ਕੋਸ਼ਿਸ਼ ਕਰਦੇ ਕਿ ਇਹ ਕੁਛ ਮਾੜਾ ਹੋ ਗਿਆ ਆ, ਇਸ ਲਈ ਇੱਦਾਂ ਹੋ ਰਹੀ ਆ, ਕਿਉਂਕਿ ਜ਼ਰੂਰੀ ਨਹੀਂ ਹੈ ਕਿ ਤੁਸੀਂ ਇੱਕ ਵਾਰ ਚਿਰਾਗ ਜਗਾਉਣ ਦੀ ਕੋਸ਼ਿਸ਼ ਕਰੋ, ਇੱਕ ਤੀਲ ਜਗਾਓ, ਉਹਦੇ ਨਾਲ ਹੀ ਚਿਰਾਗ ਜਗ ਜਾਵੇ, ਜ਼ਰੂਰੀ ਨਹੀਂ ਹੁੰਦਾ। ਇਸ ਤਰ੍ਹਾਂ ਸਾਡੇ ਨਾਲ ਪਤਾ ਨਹੀਂ ਕਿੰਨੀ ਵਾਰ ਹੋਇਆ। ਸੋ ਜੇਕਰ ਆਪਾਂ ਵਹਿਮ ਕਰਨ ਲੱਗੇ ਤਾਂ ਫਿਰ ਕਦੇ ਜ਼ਿੰਦਗੀ 'ਚ ਅੱਗੇ ਨਹੀਂ ਵੱਧ ਪਾਵਾਂਗੇ। ਸੋ ਅਸੀਂ ਫਿਰ ਇੱਥੇ ਕਿਵੇਂ ਕਿਸੇ ਨੂੰ ਹੌਸਲਾ ਦੇ ਸਕਦੇ ਹਾਂ ਜਦ ਅਸੀਂ ਖੁਦ ਹੀ ਇੰਨੇ ਕਮਜ਼ੋਰ ਹਾਂ, ਖੁਦ ਹੀ ਅਸੀਂ ਡਰ ਜਾਂਦੇ ਹਾਂ ਕਰਮ ਕਰਨ ਲੱਗੇ ਕਿ ਸ਼ਾਇਦ ਸਾਡੇ ਤੋਂ ਇਹ ਗਲਤ ਕਰਮ ਹੋ ਗਿਆ। ਜਦੋਂ ਕਰਮ ਚੰਗਾ ਹੋਵੇ, ਉੱਥੇ ਕਦੇ ਵੀ ਗਲਤੀ ਨਹੀਂ ਹੋ ਸਕਦੀ। ਸੋ ਉੱਥੇ ਮਾੜਾ ਕਰਮ ਵੀ ਸਿੱਧਾ ਹੋ ਜਾਂਦਾ ਜੇਕਰ ਸਾਡੇ ਮਨ ਵਿੱਚ ਨਿਹਚਾ ਭਾਵਨਾ ਅਤੇ ਵਿਸ਼ਵਾਸ ਹੈ। ਸੋ ਇਸ ਕਰਕੇ ਕਹੀਦਾ ਕਿ ਵਾਧੂ ਦੀਆਂ ਗੱਲਾਂ ਜਿਹੜੀਆਂ ਮਾਈਂਡ ਵਿੱਚ ਨਾ ਲਿਆਇਆ ਕਰੋ, ਸਿਰਫ ਉਸ ਸਮੇਂ ਉਹ ਮਾਲਕ ਦੀ ਰਹਿਮਤ ਨੂੰ ਦੇਖਣ ਦੀ ਕੋਸ਼ਿਸ਼, ਮਹਿਸੂਸ ਕਰਨ ਦੀ ਕੋਸ਼ਿਸ਼ ਕਰਿਆ ਕਰੋ ਅਤੇ ਚੰਗਾ ਕਰਮ ਕਰਨ ਦੀ ਕੋਸ਼ਿਸ਼ ਕਰੋ ਜੀ।
ਸੋ ਮਾੜਾ ਨਹੀਂ ਸੋਚਣਾ। ਜਦੋਂ ਤੁਸੀਂ ਚੰਗਾ ਸੋਚੋਗੇ ਮਨ ਵਿੱਚ ਤੇ ਤੁਹਾਨੂੰ ਚੰਗੇ ਸੰਕੇਤ ਮਿਲਣਗੇ। ਜਦੋਂ ਤੁਸੀਂ ਮਾੜਾ ਸੋਚੋਗੇ ਤੇ ਉਵੇਂ ਦੇ ਸੰਕੇਤ ਮਨ ਵਿੱਚ ਆਉਣਗੇ। ਸੋ ਆਤਮਾ ਦੇ ਸਿਰ ਤੇ ਹੈ ਕਿ ਅਸੀਂ ਆਤਮਾ ਨੂੰ ਕਿਹੋ ਜਿਹੀ ਬਣਾਉਣਾ ਹੈ। ਆਤਮਾ ਨੂੰ ਕਮਜ਼ੋਰ ਕਰਕੇ ਰੱਖਦੇ ਹੋ ਤਾਂ ਇਹ ਸਭ ਖਿਆਲ ਆਉਂਦੇ ਨੇ। ਜੇਕਰ ਆਤਮਾ ਨੂੰ ਮਜ਼ਬੂਤ ਰੱਖਦੇ, ਹੌਸਲੇ ਨਾਲ ਭਰੇ ਰਹੋਗੇ। ਸੋ ਜਦੋਂ ਅਸੀਂ ਆਪਣੇ ਆਪ ਨੂੰ ਮਜ਼ਬੂਤ ਕਰਨ ਦੀ ਕੋਸ਼ਿਸ਼ ਕਰਾਂਗੇ ਤਦ ਹੀ ਅੱਗੇ ਵੱਧ ਪਾਵਾਂਗੇ। ਜੇਕਰ ਆਪਣੇ ਆਪ ਨੂੰ ਕਮਜ਼ੋਰ ਕਰਦੇ ਜਾਵਾਂਗੇ ਤੇ ਕਦੇ ਜ਼ਿੰਦਗੀ ਵਿੱਚ ਅੱਗੇ ਨਹੀਂ ਵੱਧ ਸਕਦੇ। ਸੋ ਮਾਲਕ ਦੀ ਕਿਰਪਾ ਵੀ ਉਸ ਰੂਹ 'ਤੇ ਹੁੰਦੀ ਆ ਜਿਹੜੀ ਰੂਹ ਉਹ ਪਰਮਾਤਮਾ ਨੂੰ ਸਮਝਣ ਦੀ ਕੋਸ਼ਿਸ਼, ਆਪਣੇ ਮੁਰਸ਼ਿਦ ਨੂੰ, ਗੁਰੂ ਨੂੰ ਸਮਝਣ ਦੀ ਕੋਸ਼ਿਸ਼ ਕਰਦੀ ਆ, ਆਪਣੇ ਆਪ ਨੂੰ ਮਜ਼ਬੂਤ ਬਣਾਉਂਦੀ ਆ, ਵਿਸ਼ਵਾਸ ਰੱਖਦੀ ਆ। ਸੋ ਉਹਦੇ 'ਤੇ ਫਿਰ ਮਾਲਕ ਦੀ ਕਿਰਪਾ ਹੁੰਦੀ ਆ। ਜੇਕਰ ਕਹੀਏ ਕਿ ਅੰਦਰ ਮਨ ਦੇ ਡਰ ਲੱਗਿਆ ਰਹਿੰਦਾ ਹੈ ਅਤੇ ਅਸੀਂ ਸਜਦਾ ਸਲਾਮ ਦੋ ਟਾਈਮ ਕਰਦੇ ਹਾਂ ਮਾਲਕ ਨੂੰ, ਤੇ ਇਸ ਤਰ੍ਹਾਂ ਗੱਲ ਕਦੇ ਨਹੀਂ ਬਣੇਗੀ। ਜੇ ਮਾਲਕ ਨੂੰ ਦੇਖਣਾ ਹੈ ਤਾਂ ਉਹਨੂੰ ਮਹਿਸੂਸ ਕਰਨਾ ਪਵੇਗਾ। ਸੋ ਦਿਖਣਾ ਬਾਅਦ 'ਚ ਦੀ ਗੱਲ ਆ, ਉਹਨੂੰ ਮਹਿਸੂਸ ਕਰਨਾ ਪਹਿਲਾਂ ਆ। ਜੇਕਰ ਤੁਸੀਂ ਅੱਖਾਂ ਬੰਦ ਕਰਦੇ ਹੋ, ਧਿਆਨ ਧਰਦੇ ਹੋ ਜਾਂ ਫਿਰ ਵੈਸੇ ਹੀ ਕੰਮ ਕਾਰ ਕਰਦੇ ਮਾਲਕ ਨੂੰ ਯਾਦ ਕਰਦੇ ਹੋ, ਮਹਿਸੂਸ ਕਰਨ ਦੀ ਕੋਸ਼ਿਸ਼ ਕਰਨੀ। ਮਹਿਸੂਸ ਕਰਕੇ ਦੇਖੋ, ਤੁਹਾਨੂੰ ਆਨੰਦ ਵੀ ਆਏਗਾ, ਤੁਹਾਨੂੰ ਸੰਕੇਤ ਵੀ ਚੰਗੇ ਮਿਲਣਗੇ ਅਤੇ ਉਹ ਮਾਲਕ ਦੀ ਕਿਰਪਾ ਹੈ ਇਹ ਵੀ ਅਹਿਸਾਸ ਹੋਵੇਗਾ। ਸੋ ਉਹਨੂੰ ਮਹਿਸੂਸ ਕਰਨਾ ਪੈਂਦਾ ਹੈ, ਉਹ ਇੱਦਾਂ ਹੀ ਨਹੀਂ ਮੂਹਰੇ ਦਿਸ ਪੈਂਦਾ। ਸੋ ਮਹਿਸੂਸ ਕਰੋਗੇ ਤਾਂ ਬਹੁਤ ਰਾਜ ਜਿਹੜੇ ਆ ਗੱਲਾਂ ਦੇ ਖੁੱਲ੍ਹ ਜਾਣਗੇ। ਸੋ ਇਹ ਗੱਲਾਂ ਬਹੁਤ ਗਹਿਰਾਈ ਅਤੇ ਡੂੰਘੀਆਂ ਨੇ। ਜੇਕਰ ਇਹਨਾਂ 'ਤੇ ਸੋਚ ਵਿਚਾਰ ਕੀਤੀ ਜਾਵੇ, ਤੁਸੀਂ ਆਪਣੇ ਢੰਗ ਨਾਲ ਜੇਕਰ ਇਹਨਾਂ ਗੱਲਾਂ 'ਤੇ ਸੋਚ ਵਿਚਾਰ ਕਰੋ ਤੇ ਤੁਹਾਨੂੰ ਪਤਾ ਨਹੀਂ ਇਹਦੇ ਤੋਂ ਕੀ ਕੀ ਸਿੱਖਣ ਨੂੰ ਮਿਲ ਸਕਦਾ ਆ, ਕੀ ਕੁਛ ਲੱਭ ਜਾਣਾ ਆ। ਗੱਲ ਗਹਿਰਾਈ ਦੀ ਹੁੰਦੀ ਆ ਅਤੇ ਉਹਨੂੰ ਸਮਝਣ ਦੀ ਹੁੰਦੀ ਆ। ਸਮਝੋਗੇ ਤਾਂ ਕਈ ਸਵਾਲਾਂ ਦੇ ਜਵਾਬ ਮਿਲਣਗੇ, ਜਿਨ੍ਹਾਂ ਗੱਲਾਂ ਦਾ ਸਾਨੂੰ ਵੀ ਨਹੀਂ ਪਤਾ ਹੋਵੇਗਾ ਉਹ ਵੀ ਗੱਲਾਂ ਦਾ ਤੁਹਾਨੂੰ ਜਵਾਬ ਮਿਲ ਜਾਏਗਾ। ਸੋ ਗੱਲ ਨੂੰ ਜਦੋਂ ਸੁਣਦੇ ਹੋ, ਉਹਦੇ ਵਿੱਚ ਖੁੱਭ ਕੇ ਚੰਗੀ ਤਰ੍ਹਾਂ ਉਸ 'ਤੇ ਸੋਚ ਵਿਚਾਰ ਕਰੋ ਅਤੇ ਤੁਹਾਨੂੰ ਉਹ ਮਾਲਕ ਜਵਾਬ ਦੇਣੇ ਸ਼ੁਰੂ ਕਰ ਦੇਵੇਗਾ ਮੂਹਰਿਓਂ। ਸੋ ਹੁਣ ਆਪਾਂ ਇੱਥੇ ਇੱਕ ਹੋਰ ਕਮੈਂਟ ਦੱਸਦੇ ਹਾਂ ਜੀ। ਸੋ ਇੱਥੇ ਕਮੈਂਟ ਹੈ, ਸ਼ਾਇਦ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ। ਇਹ ਕਹਿੰਦੇ ਨੇ ਕਿ ਦੀਦੀ ਜੀ, ਪਹਿਲਾਂ ਅਸੀਂ ਨਾਮਦਾਨ ਬੱਲਾਂ ਤੋਂ ਲਿਆ, ਫਿਰ ਕਾਂਠੀਆਂ ਤੋਂ ਲੈ ਲਿਆ ਅਤੇ ਹੁਣ ਮੂਲ ਮੰਤਰ ਦਾ ਕਰਦੇ ਹਾਂ, ਪਰ ਸਮਝ ਹੀ ਨਹੀਂ ਆਉਂਦੀ ਕਿ ਕਿਹੜਾ ਨਾਮਦਾਨ ਕਰੀਏ ਅਤੇ ਸਿਹਤ ਵੀ ਬਿਮਾਰ ਰਹਿੰਦੀ ਆ, ਠੀਕ ਨਹੀਂ ਰਹਿੰਦੀ। ਸੋ ਦੇਖੋ ਜੀ, ਬਹੁਤੀਆਂ ਬੇੜੀਆਂ ਵਿੱਚ ਪੈਰ ਰੱਖੋਗੇ ਅਤੇ ਕਦੇ ਪਾਰ ਨਹੀਂ ਲੱਗ ਸਕਦੇ। ਸੋ ਬੇੜੀ ਇੱਕ ਚੁਣਨੀ ਪੈਂਦੀ ਹੈ। ਇੱਕ ਬੇੜੀ ਦਾ ਬਣ ਕੇ ਜੇਕਰ ਇਨਸਾਨ ਬੈਠ ਜਾਂਦਾ ਆ ਤਾਂ ਫਿਰ ਬੇੜੀ ਚਲਾਉਣ ਵਾਲੇ ਨੂੰ ਫਿਕਰ ਹੁੰਦਾ ਆ ਕਿ ਇਹਨੂੰ ਪਾਰ ਮੈਂ ਹੀ ਲਗਾਉਣਾ, ਇਹਨੇ ਆਸ ਮੇਰੇ ਤੱਕ ਰੱਖੀ ਆ। ਅਤੇ ਜਦੋਂ ਅਸੀਂ ਬਹੁਤੇ ਚੱਕਰਾਂ 'ਚ ਪੈਂਦੇ ਹਾਂ ਤਾਂ ਫਿਰ ਕਿਸੇ ਪਾਸੇ ਜੋਗੇ ਨਹੀਂ ਰਹਿ ਜਾਂਦੇ, ਡਾਵਾਂ ਡੋਲ ਹੀ ਜ਼ਿੰਦਗੀ ਵਿੱਚ ਹੁੰਦੇ ਰਹਿੰਦੇ। ਹੁਣ ਜੇ ਗੱਲ ਕਰੀਏ ਕਿ ਮੰਨ ਲਓ ਤੁਸੀਂ ਇੱਕ ਥਾਂ ਤੋਂ ਨਾਮਦਾਨ ਲੈ ਲਿਆ, ਬੱਲਾਂ ਤੋਂ ਲੈ ਲਿਆ, ਬੱਲਾਂ ਡੇਰੇ ਦੀ ਪਾਵਰ ਬਹੁਤ ਹੈ, ਉਹ ਕਿਸੇ ਤੋਂ ਘੱਟ ਨਹੀਂ। ਪਾਵਰ ਹਰ ਇੱਕ ਸ਼ਬਦ, ਹਰ ਇੱਕ ਡੇਰੇ ਦੇ ਵਿੱਚ ਉਨੀ ਹੀ ਆ। ਇਹ ਇਨਸਾਨ ਦੇ ਸਮਝਣ ਦਾ ਨਜ਼ਰੀਆ ਹੋਣਾ ਚਾਹੀਦਾ ਹੈ ਜੀ। ਸ਼ਬਦ ਕੋਈ ਵੀ ਹੈ, ਪਾਵਰ ਇੱਕ ਹੀ ਆ, ਜਾਣਾ ਇੱਕ ਹੀ ਥਾਂ ਆ, ਰੱਬ ਇੱਕ ਹੀ ਆ। ਕਹਿੰਦੇ ਪਰਮਾਤਮਾ ਏਕ ਰੂਪ ਅਨੇਕ। ਸੋ ਜਦ ਅਸੀਂ ਗੱਲ ਨੂੰ ਸਮਝਾਂਗੇ ਨਹੀਂ, ਫਿਰ ਅਸੀਂ ਇਹ ਸੋਚਦੇ ਹਾਂ ਕਿ ਫਾਇਦੇ ਲਈ ਇੱਥੇ ਚੱਲ ਜਾਈਏ, ਉੱਥੋਂ ਸ਼ਾਇਦ ਖੈਰ ਪੈ ਜਾਣੀ ਆ, ਜਾਂ ਕਿਤੇ ਹੋਰ ਚੱਲ ਜਾਈਏ, ਉੱਥੋਂ ਖੈਰ। ਸੋ ਇਸ ਤਰ੍ਹਾਂ ਖੈਰਾਂ ਨਹੀਂ ਝੋਲੀ 'ਚ ਪੈਂਦੀਆਂ। ਇਨਸਾਨ ਆਪਣੇ ਫਾਇਦੇ ਲਈ ਇਹ ਸਭ ਕੁਛ ਕਰਦਾ ਫਿਰਦਾ, ਪਰ ਇਹ ਨਹੀਂ ਪਤਾ ਕਿ ਅਸੀਂ ਆਪਣਾ ਅੱਗਾ ਵੀ ਖਰਾਬ ਕਰ ਰਹੇ ਹਾਂ। ਕਹਿੰਦੇ ਕਿ ਇਸ ਜਨਮ ਦੇ ਵਿੱਚ ਅਸੀਂ ਐਸਾ ਕਰਮ ਕਰ ਜਾਈਏ ਜਿਹਦੇ ਨਾਲ ਸਾਡਾ ਅਗਾਂਹ ਦਾ ਰਸਤਾ ਕਲੀਅਰ ਹੋ ਜਾਵੇ, ਅਸੀਂ 84 ਦੇ ਗੇੜ 'ਚੋਂ ਨਿਕਲ ਜਾਈਏ। ਉਲਟਾ ਤੁਸੀਂ 84 ਦੇ ਗੇੜ 'ਚ ਫਿਰ ਫਸਣ ਜਾ ਰਹੇ ਹੋ, ਕਿਉਂਕਿ ਕਦਮ ਹੀ ਇਹੋ ਜਿਹੇ ਚੱਕ ਲਏ ਆ। ਸੋ ਜ਼ਿੰਦਗੀ ਨੂੰ ਕਦੇ ਵੀ ਇੰਨਾ ਔਖਾ ਨਾ ਬਣਾਓ, ਇਹਨੂੰ ਆਸਾਨ ਕਰਨ ਦੀ ਕੋਸ਼ਿਸ਼ ਕਰੋ। ਨਾਮ ਸ਼ਬਦ ਹੈ, ਉਹਨੂੰ ਵੀ ਆਸਾਨ ਬਣਾਉਣ ਦੀ ਕੋਸ਼ਿਸ਼ ਕਰਨੀ, ਕਦੇ ਬੰਦਿਸ਼ ਦੇ ਵਿੱਚ ਨਹੀਂ ਰਹਿਣਾ। ਸੋ ਜਦੋਂ ਤੁਸੀਂ ਹਰ ਇੱਕ ਕੰਮ ਨੂੰ ਔਖਾ ਬਣਾਉਂਦੇ ਹੋ ਤਾਂ ਕਦੇ ਫਿਰ ਅਗਾਂਹ ਲੰਘ ਨਹੀਂ ਸਕਦੇ। ਸੋ ਜੇ ਹੁਣ ਗੱਲ ਕਰੀਏ ਕਿ ਸਿਹਤ ਠੀਕ ਨਹੀਂ ਰਹਿੰਦੀ ਤੇ ਆਪਾਂ ਨੂੰ ਕੀ ਕਰਨਾ ਚਾਹੀਦਾ? ਉੱਥੇ ਨਾਮ ਦੀ ਕਮਾਈ ਕਰਨੀ ਚਾਹੀਦੀ ਆ, ਸੋ ਨਾ ਹੀ ਕਿ ਗੁਰੂ ਬਦਲ ਲੈਣਾ ਚਾਹੀਦਾ। ਸੋ ਦੁੱਖ ਸੁੱਖ ਜ਼ਿੰਦਗੀ ਵਿੱਚ ਆਉਂਦੇ ਜਾਂਦੇ ਰਹਿੰਦੇ ਨੇ ਅਤੇ ਆਉਂਦੇ ਜਾਂਦੇ ਰਹਿਣਗੇ, ਕਿਉਂਕਿ ਰੱਬ ਦੇ ਰਸਤੇ 'ਤੇ ਪਾਉਂਗੇ, ਥੋੜ੍ਹੀ ਬਹੁਤ ਪ੍ਰੀਖਿਆ ਵੀ ਦੇਣੀ ਪੈਂਦੀ ਆ, ਦੁੱਖ ਆਉਂਦੇ ਨੇ, ਚੰਗਾ ਹੈ। ਜਿਨ੍ਹਾਂ ਨੂੰ ਜਵਾਨੀ ਵਿੱਚ ਦੁੱਖ ਆਉਂਦੇ ਨੇ ਉਹ ਬਹੁਤ ਚੰਗੀ ਗੱਲ ਆ, ਕੋਈ ਮਾੜੀ ਗੱਲ ਨਹੀਂ ਹੈ, ਕਿਉਂਕਿ ਇਹ ਜੋ ਦੁੱਖ ਅਸੀਂ ਜਵਾਨੀ ਦੇ ਵਿੱਚ ਸਹਿ ਲੈਣੇ ਆ, ਬੁਢਾਪੇ 'ਚ ਸਹਿ ਨਹੀਂ ਹੋਣੇ, ਕਿਉਂਕਿ ਸਰੀਰ ਉਹੋ ਜਿਹਾ ਨਹੀਂ ਰਹਿੰਦਾ। ਜਵਾਨੀ ਦੇ ਵਿੱਚ ਫਿਰ ਵੀ ਇਨਸਾਨ ਦੇ ਅੰਦਰ ਹਿੰਮਤ ਹੁੰਦੀ, ਹੌਸਲਾ ਹੁੰਦਾ ਆ, ਦੁੱਖ ਨਾਲ ਲੜ ਲੈਂਦਾ ਹੈ, ਅਤੇ ਬੁਢਾਪੇ ਦੇ ਵਿੱਚ ਦੁੱਖ ਦੇ ਨਾਲ ਲੜਿਆ ਨਹੀਂ ਜਾਂਦਾ। ਸੋ ਇਸ ਕਰਕੇ ਜਿਹੜੀ ਰੂਹ ਪਰਮਾਤਮਾ ਨਾਲ ਜੁੜ ਜਾਂਦੀ ਹੈ, ਪਰਮਾਤਮਾ ਫਿਰ ਉਹਦੇ ਦੁੱਖ ਹੌਲੀ ਹੌਲੀ ਕਰਕੇ ਘਟਾਉਣੇ ਸ਼ੁਰੂ ਕਰ ਦਿੰਦਾ ਹੈ। ਜੇਕਰ ਇੱਕ ਤੋਂ ਬਾਅਦ ਇੱਕ ਦੁੱਖ ਆਉਂਦਾ, ਉਹ ਦੁੱਖਾਂ ਦਾ ਨਾਸ਼ ਕਰ ਰਿਹਾ ਆ, ਅੰਦਰੋਂ ਜਿਹੜੀ ਤੁਹਾਡੀ ਸਫਾਈ ਕਰ ਰਿਹਾ ਸਰੀਰ ਦੀ, ਨਾ ਹੀ ਇਹਦੇ 'ਤੇ ਵਹਿਮ ਵਿਚਾਰ ਕਰਨ ਦੀ ਜ਼ਰੂਰਤ ਆ। ਸੋ ਕੋਸ਼ਿਸ਼ ਇਹ ਕਰੋ ਕਿ ਨਾਮ ਸ਼ਬਦ ਇੱਕ ਥਾਂ ਤੋਂ ਲਓ, ਇੱਕ ਦੇ ਬਣ ਕੇ ਰਹੋ, ਇੱਕ ਗੁਰੂ ਜ਼ਿੰਦਗੀ ਵਿੱਚ ਬਣਾਓ। ਜਿੱਥੇ ਇੱਕ ਵਾਰ ਗੁਰਧਾਰਨਾ ਕਰ ਲਈਏ, ਫਿਰ ਉਸ ਨੂੰ ਗੁਰੂ ਮੰਨੋ, ਮਰਦੇ ਦਮ ਤੱਕ ਫਿਰ ਉਹੀ ਗੁਰੂ ਰਹਿਣਾ ਚਾਹੀਦਾ ਆ, ਫਿਰ ਹੀ ਪਾਰ ਲੱਗ ਪਾਉਂਗੇ। ਜੇਕਰ ਇਸ ਤਰ੍ਹਾਂ ਕਰੋਗੇ ਤਾਂ ਕਦੇ ਵੀ ਪਾਰ ਨਹੀਂ ਲੱਗ ਸਕਦੇ। ਸੋ ਇਹ ਗਲਤੀਆਂ ਕਦੇ ਭੁੱਲ ਕੇ ਨਾ ਕਰੋ, ਪਰਮਾਤਮਾ ਨੂੰ ਮਜ਼ਾਕ 'ਚ ਨਾ ਲਓ, ਉਹਨੂੰ ਮਜ਼ਾਕ ਨਾ ਸਮਝੋ। ਆਪਣੇ ਫਾਇਦੇ ਲਈ ਤੁਸੀਂ ਆਪਣਾ ਅੱਗਾ ਖਰਾਬ ਕਰੀ ਜਾ ਰਹੇ ਹੋ, ਇਹਦੇ ਵਿੱਚ ਫਾਇਦਾ ਤਾਂ ਕੁਛ ਨਹੀਂ ਹੋਣਾ, ਨੁਕਸਾਨ ਜ਼ਿਆਦਾ ਹੋ ਜਾਣਾ ਹੈ ਜੀ। ਸੋ ਫਿਰ ਇਹ ਗੱਲਾਂ ਦਾ ਉਦੋਂ ਪਤਾ ਲੱਗਦਾ, ਅਹਿਸਾਸ ਹੁੰਦਾ ਹੈ ਜਦੋਂ ਹੱਥ 'ਚੋਂ ਸਭ ਕੁਛ ਨਿਕਲ ਜਾਂਦਾ ਹੈ, ਫਿਰ ਮੌਕਾ ਵੀ ਨਹੀਂ ਮਿਲਦਾ ਹੈਗਾ ਪਛਤਾਵਾ ਕਰਨ ਦਾ। ਸੋ ਕੋਸ਼ਿਸ਼ ਕਰਿਆ ਕਰੋ ਕਿ ਜਿਨ੍ਹਾਂ ਨੂੰ ਸਮਾਂ ਰਹਿੰਦੇ ਹੀ ਇਹਨਾਂ ਗੱਲਾਂ ਦੀ ਨੌਲੇਜ ਮਿਲ ਰਹੀ ਹੈ ਕਿਸੇ ਨਾ ਕਿਸੇ ਬਹਾਨੇ, ਅਤੇ ਉਹ ਗੱਲਾਂ ਨੂੰ ਸਮਝ ਲਿਆ ਜਾਵੇ, ਇਹ ਉਲਝਣਾਂ ਦੇ ਵਿੱਚੋਂ ਛੇਤੀ ਤੋਂ ਛੇਤੀ ਨਿਕਲਣ ਦੀ ਕੋਸ਼ਿਸ਼ ਕਰੋ ਜੀ। ਸੋ ਕਦੇ ਵੀ ਆਪਣੇ ਫਾਇਦੇ ਵਿੱਚ ਆ ਕੇ ਕੋਈ ਐਸਾ ਨੁਕਸਾਨ ਨਾ ਕਰੋ ਜਿਹਦੇ ਨਾਲ ਮਰਨਾ ਔਖਾ ਹੋ ਜਾਵੇ। ਸੋ ਇਹ ਸੱਚਾਈ ਹੈ, ਚਾਹੇ ਇਹਨਾਂ ਗੱਲਾਂ ਨੂੰ ਅੱਜ ਸਮਝ ਲਈਏ ਚਾਹੇ ਕੱਲ੍ਹ। ਸੋ ਹੁਣ ਇੱਥੇ ਵੀਡੀਓ ਕਾਫੀ ਲੰਬੀ ਹੋ ਗਈ ਹੈ ਜੀ, ਮੇਨ ਵਿਸ਼ੇ ਲਈ ਚੱਲਦੇ ਹਾਂ।
ਸੋ ਵੀਡੀਓ ਨੂੰ ਚੱਲਦੇ ਚੱਲਦੇ ਇੱਕ ਲਾਈਕ ਸ਼ੇਅਰ ਜ਼ਰੂਰ ਕਰਨਾ, ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰਨਾ ਜੀ, ਇੱਕ ਤੁਹਾਡਾ ਚੰਗਾ ਕਰਮ ਹੋਵੇਗਾ। ਸੋ ਤੁਹਾਡੀ ਵਜ੍ਹਾ ਨਾਲ ਹੋਰ ਰੂਹਾਂ ਵੀ ਇਹ ਮੈਸੇਜ ਨੂੰ ਸੁਣ ਪਾਉਣਗੀਆਂ। ਸੋ ਬਾਕੀ ਇੱਥੇ ਇਹ ਕਵਾਂਗੇ ਕਿ ਜਿਨ੍ਹਾਂ ਨੂੰ ਇੰਗਲਿਸ਼ ਦੇ ਵਿੱਚ ਆਵਾਜ਼, ਕੋਈ ਹੋਰ ਭਾਸ਼ਾ ਦੇ ਵਿੱਚ ਆਵਾਜ਼ ਆ ਰਹੀ ਹੈ ਜੀ, ਅਤੇ ਜਿਹੜੇ ਅੱਜ ਪੰਜਾਬੀ 'ਚ ਸੁਣ ਰਹੇ ਆ, ਸੋ ਕੋਸ਼ਿਸ਼ ਕਰਨੀ ਕਿ ਆਪੋ ਆਪਣੇ ਫੋਨਾਂ 'ਤੇ ਖੁਦ ਸੈਟਿੰਗ ਕਰਕੇ ਤੁਸੀਂ ਆਵਾਜ਼ ਨੂੰ ਸਹੀ ਕਰ ਸਕਦੇ ਹੋ ਜੀ। ਸੋ ਬਾਕੀ ਆਪਾਂ ਪੰਜਾਬੀ 'ਚ ਇੱਕ ਕਮੈਂਟ ਹਰ ਇੱਕ ਵੀਡੀਓ ਦੇ ਨਾਲ ਲਿਖ ਕੇ ਪਾ ਦਿਆ ਕਰਾਂਗੇ, ਜਿਵੇਂ ਕਮੈਂਟ 'ਚ ਲਿਖਿਆ ਉਵੇਂ ਕਰੋਗੇ ਤੇ ਆਵਾਜ਼ ਜਿਹੜੀ ਹੈ ਵੀਡੀਓ ਦੀ ਸਹੀ ਹੋ ਜਾਵੇਗੀ। ਸੋ ਹੁਣ ਆਪਾਂ ਮੇਨ ਵਿਸ਼ੇ ਦੀ ਗੱਲ ਕਰਦੇ ਕਿ ਕਿਹੜੇ ਕੰਮ ਜਿਹੜੇ ਜ਼ਿਆਦਾ ਜ਼ਰੂਰੀ ਨੇ ਕਿ ਨਹੀਂ ਕਰਨੇ ਦਿਵਾਲੀ ਤੱਕ। ਸੋ ਇਹਨਾਂ ਗੱਲਾਂ 'ਤੇ ਅਮਲ ਵੀ ਕਰਨਾ ਜ਼ਰੂਰੀ ਹੈ ਜੀ। ਸੋ ਪਹਿਲਾ ਕੰਮ ਇਹ ਯਾਦ ਰੱਖਣਾ ਹੈ ਕਿ ਜੇਕਰ ਕਿਸੇ ਦੇ ਘਰ ਕਿਸੇ ਬੱਚੇ ਨੇ ਜਨਮ ਲਿਆ ਹੈ ਅਤੇ ਉਹਦੇ ਜੋ ਪਹਿਲੇ ਵਾਲ ਹੈ ਉਹਨਾਂ ਨੂੰ ਸੰਭਾਲ ਕੇ ਰੱਖਣਾ ਆ। ਜੇਕਰ ਕਟਿੰਗ ਵੀ ਕਰਾ ਰਹੇ ਹੋ, ਪਹਿਲੇ ਵਾਲ ਹਮੇਸ਼ਾ ਹੀ ਬੱਚੇ ਦੇ ਸੰਭਾਲ ਕੇ ਰੱਖਣੇ, ਖਾਸ ਕਰਕੇ ਜੇਠੇ ਬੱਚੇ ਦੇ ਵਾਲ ਤਾਂ ਥੋੜ੍ਹੇ ਜਿਹੇ ਸੰਭਾਲ ਕੇ ਰੱਖਣੇ ਹੀ ਚਾਹੀਦੇ ਆ ਜੀ। ਸੋ ਇਹਦੇ ਨਾਲ ਕੀ ਹੁੰਦਾ ਆ, ਫਿਰ ਕਿਸੇ ਦਾ ਕੀਤਾ ਕਰਾਇਆ ਚੱਲਦਾ ਨਹੀਂ। ਅਤੇ ਬਾਕੀ ਹੁਣ ਕੋਸ਼ਿਸ਼ ਇਹ ਵੀ ਕਰਨੀ ਆ ਕਿ ਇਹਨਾਂ ਦਿਨਾਂ ਦੇ ਵਿੱਚ ਬੱਚਿਆਂ ਦੇ ਵਾਲ ਨਾ ਕਟਵਾਏ ਜਾਣ ਤਾਂ ਚੰਗੀ ਗੱਲ ਹੈ। ਖੁਦ ਦਾ ਵੀ ਧਿਆਨ ਰੱਖ ਲਓ ਤਾਂ ਚੰਗਾ ਹੈ, ਖਾਸ ਕਰਕੇ ਬੱਚਿਆਂ ਦਾ ਧਿਆਨ ਰੱਖਣਾ ਬਹੁਤ ਜ਼ਰੂਰੀ ਆ ਕਿ ਇਹਨਾਂ ਦਿਨਾਂ ਦੇ ਵਿੱਚ ਵਾਲ ਭੁੱਲ ਕੇ ਵੀ ਨਹੀਂ ਕਟਾਉਣੇ। ਜੇਕਰ ਘਰ ਵਿੱਚ ਵੀ ਕੱਟਦੇ ਹੋ ਤਾਂ ਵਾਲਾਂ ਨੂੰ ਸਾਂਭ ਕੇ ਰੱਖ ਲਓ, ਐਸੇ ਨਹੀਂ ਸੁੱਟ ਦੇਣੇ। ਅਤੇ ਦੂਸਰਾ ਹੈ ਕਿ ਇਹਨਾਂ ਦਿਨਾਂ ਦੇ ਵਿੱਚ ਜੇਕਰ ਕੋਈ ਘਰ ਵਿੱਚ ਆਉਂਦਾ ਆ, ਕੋਈ ਗੁਆਂਢ 'ਚੋਂ ਜਾਂ ਕਿਤਿਓਂ ਵੀ ਆ, ਜੇ ਕੋਈ ਬੱਚੇ ਨੂੰ ਖਿਲਾਉਂਦਾ ਹੈ ਤੁਹਾਡੇ ਨੂੰ ਜਾਂ ਉਹਦੇ ਨਾਖੂਨ ਕੱਟਣ ਦੀ ਕੋਸ਼ਿਸ਼ ਕਰਦਾ ਆ, ਤਾਂ ਕਿਸੇ ਤੋਂ ਨਾਖੂਨ ਵੀ ਕਟਾਉਣੇ ਨਹੀਂ ਚਾਹੀਦੇ। ਸੋ ਇਹ ਖਾਸ ਖਾਸ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਿਆਦਾ ਜ਼ਰੂਰੀ ਹੈ ਜੀ, ਅਤੇ ਖੁਦ ਵੀ ਇਹ ਗੱਲਾਂ ਦਾ ਧਿਆਨ ਰੱਖਣਾ ਹੈ ਜੀ। ਸੋ ਵਾਲਾਂ 'ਤੇ, ਨਹੁੰਆਂ 'ਤੇ, ਇਹਨਾਂ 'ਤੇ ਪਤਾ ਨਹੀਂ ਕਦ ਕੀ ਤੋਂ ਕੀ ਲੋਕ ਕਰਵਾ ਦੇਣ, ਸੋ ਕਿਸੇ 'ਤੇ ਕੋਈ ਯਕੀਨ ਨਹੀਂ ਹੈ। ਸੋ ਕਿਉਂਕਿ ਆਹ ਦਿਨ ਜੋ ਕਾਲੀਆਂ ਸ਼ਕਤੀਆਂ ਦੇ ਵੀ ਚੱਲਣਗੇ ਅਤੇ ਨੂਰੀ ਸ਼ਕਤੀਆਂ ਦੇ ਵੀ ਹੈ। ਕਈਆਂ ਨੇ ਨੂਰੀ ਢੰਗ ਨਾਲ ਉਹਨੂੰ ਪਾਉਣ ਦੀ ਕੋਸ਼ਿਸ਼ ਕਰਨੀ, ਉਹਨਾਂ ਤੋਂ ਕੋਈ ਖਤਰਾ ਨਹੀਂ, ਪਰ ਕਈਆਂ ਨੇ ਕਿਸੇ ਹੋਰ ਢੰਗ ਦੇ ਨਾਲ ਉਹਨੂੰ ਪਾਉਣ ਦੀ ਕੋਸ਼ਿਸ਼ ਕਰਨੀ। ਪਰ ਜੋ ਮਾੜਾ ਕਰਮ ਕਰਕੇ ਪਾਉਣ ਦੀ ਕੋਸ਼ਿਸ਼ ਕਰਨਗੇ, ਉਹ ਤਾਂ ਫਿਰ ਉੱਥੇ ਹੀ ਉਲਝੇ ਰਹਿ ਜਾਣਗੇ ਜ਼ਿੰਦਗੀ ਭਰ। ਪਰ ਇੰਨਾ ਕੁ ਹੈ ਕਿ ਅਸੀਂ ਉਹ ਨੁਕਸਾਨ ਤੋਂ ਬਚ ਜਾਈਏ। ਸੋ ਐਸੀਆਂ ਗੱਲਾਂ ਦੇ ਵਿੱਚ ਨਾ ਆਈਏ। ਸੋ ਆਪਣਾ ਧਿਆਨ ਵੱਧ ਤੋਂ ਵੱਧ ਰੱਖੀਏ, ਕਿਉਂਕਿ ਇਹ ਕੁਝ ਗਲਤੀਆਂ ਕਰੋਗੇ ਤਾਂ ਫਿਰ ਪਛਤਾਵਾ ਹੀ ਰਹਿ ਜਾਂਦਾ ਆ। ਸੋ ਇਸ ਕਰਕੇ ਸੋਝੀ ਦੇ ਨਾਲ ਚੱਲਣ ਦੀ ਜ਼ਰੂਰਤ ਆ ਅਤੇ ਇਹਨਾਂ ਦਿਨਾਂ ਦੇ ਵਿੱਚ ਇਹ ਕੰਮ ਨਾ ਕੀਤੇ ਜਾਣ। ਨਾਖੂਨ ਕੱਟਣ ਤੋਂ ਬਾਅਦ ਕਦੇ ਵੀ ਇੱਦਾਂ ਨਹੀਂ ਸੁੱਟਣੇ ਹੈ, ਨਾ ਕਚਰੇ ਵਿੱਚ ਸੁੱਟਣੇ ਆ। ਕੋਸ਼ਿਸ਼ ਕਰਿਆ ਕਰੋ ਕਿ ਪਾਣੀ ਦੇ ਵਿੱਚ ਰੋੜ ਦਿੱਤੇ ਜਾਣ, ਸਿੰਕ ਵਿੱਚ ਰੋੜ ਦਿਓ, ਨਾਲੀਆਂ ਹੈ ਨਾਲੀਆਂ ਦੇ ਵਿੱਚ ਰੋੜ ਦਿਓ, ਉਹ ਅਲੱਗ ਗੱਲ ਆ, ਪਰ ਇੱਦਾਂ ਹੀ ਜਾਂ ਕਚਰੇ ਦੇ ਵਿੱਚ ਜਾਂ ਵੈਸੇ ਹੀ ਨਹੀਂ ਸੁੱਟਣੇ ਆ।
ਜੇਕਰ ਘਰ ਵਿੱਚ ਤੁਸੀਂ ਕੱਟ ਵੀ ਰਹੇ ਹੋ ਨਾਖੂਨ, ਸੋ ਇਹਨਾਂ ਗੱਲਾਂ ਦਾ ਧਿਆਨ ਰੱਖਣਾ ਬਹੁਤ ਹੀ ਜ਼ਰੂਰੀ ਹੈ ਜੀ। ਬਸ ਇਹ ਦੋ ਗੱਲਾਂ ਦਾ ਧਿਆਨ ਰੱਖਣਾ ਜ਼ਰੂਰੀ ਹੈ ਕਿ ਜੇਠਾ ਕੋਈ ਚਾਹੇ ਬੱਚਾ ਹੈ, ਕੋਈ ਵੀ ਹੈ ਘਰ ਵਿੱਚੋਂ ਕੋਈ ਨੌਜਵਾਨ ਆ, ਤੇ ਉਹਨਾਂ ਨੂੰ ਇਹ ਕੁਝ ਗੱਲਾਂ 'ਤੇ ਅਮਲ ਕਰ ਲੈਣਾ ਚਾਹੀਦਾ ਹੈ ਜੀ। ਨਾ ਹੀ ਇਹਨਾਂ ਦਿਨਾਂ ਦੇ ਵਿੱਚ ਵਾਲਾਂ ਦੀ ਕਟਿੰਗ ਕਰਵਾਓ ਅਤੇ ਨਾ ਹੀ ਨਾਖੂਨ ਕੱਟੋ, ਨਾ ਕਿਸੇ ਦੇ ਘਰ ਜਾ ਕੇ ਨਾਖੂਨ ਕੱਟਣੇ, ਕੋਈ ਐਸਾ ਕੰਮ ਕਰਨਾ, ਨਾ ਕਿਸੇ ਦੇ ਘਰੇ ਆਏ ਬੈਠੇ ਦੇ ਸਾਹਮਣੇ ਕਰਨਾ ਹੈ। ਸੋ ਅੱਗੇ ਪਿੱਛੇ ਜਿਵੇਂ ਮਰਜ਼ੀ ਤੁਸੀਂ ਇਹ ਕੰਮ ਕਰ ਸਕਦੇ ਹੋ ਜੀ। ਸੋ ਇਹੀ ਹੁੰਦਾ ਹੈ ਕਿ ਥੋੜ੍ਹਾ ਜਿਹਾ ਆਪਣਾ ਇਹਨਾਂ ਦਿਨਾਂ ਦੇ ਵਿੱਚ ਧਿਆਨ ਰੱਖ ਲਿਆ ਜਾਵੇ ਤਾਂ ਚੰਗਾ ਰਹਿੰਦਾ ਹੈ। ਸੋ ਬਾਕੀ ਹੋਰ ਕੋਈ ਗੱਲ ਦਾ ਸਵਾਲ ਤੁਹਾਨੂੰ ਜਵਾਬ ਚਾਹੀਦਾ ਹੈ ਤਾਂ ਤੁਸੀਂ ਜ਼ਰੂਰ ਕਮੈਂਟਾਂ ਰਾਹੀਂ ਲਿਖ ਕੇ ਸਾਨੂੰ ਦੱਸਣਾ ਜੀ, ਉਹਦੇ 'ਤੇ ਆਪਾਂ ਵਿਸ਼ਾ ਬਣਾ ਕੇ ਤੁਹਾਨੂੰ ਸਮਝਾ ਦੇਵਾਂਗੇ। ਸੋ ਹੁਣ ਇੱਥੇ ਵੀਡੀਓ ਨੂੰ ਸਮਾਪਤ ਕਰਦੇ ਹਾਂ। ਜੈ ਪੀਰਾਂ ਦੀ ਜੀ, ਜੈ ਸਾਈਆਂ ਦੀ। ਬਾਕੀ ਇਸ ਮਹੀਨੇ ਕੁਝ ਨਾ ਕੁਝ ਪਾਉਣ ਦੀ ਕੋਸ਼ਿਸ਼ ਕਰਨੀ ਹੈ ਜੀ। ਇਹਦੇ ਬਾਰੇ ਆਪਾਂ ਵੀਡੀਓ ਰਾਹੀਂ ਦੱਸਾਂਗੇ ਕਿ ਕਿਹੜੇ ਕਿਹੜੇ ਜ਼ਰੂਰੀ ਕਰਮ ਕਰਨੇ ਨੇ ਜਿਨ੍ਹਾਂ ਦਾ ਸਾਨੂੰ ਲਾਭ ਹੋ ਸਕੇ ਤੇ ਜਿਹਦੀ ਵਜ੍ਹਾ ਨਾਲ ਸਾਡੀ ਜ਼ਿੰਦਗੀ ਵਿੱਚ ਖੁਸ਼ੀਆਂ ਆਉਣ ਤੇ ਮਾਲਕ ਦੀ ਕਿਰਪਾ ਹੋ ਜਾਵੇ। ਐਸੇ ਕਰਮ ਵੀ ਸਾਂਝੇ ਆਪਾਂ ਕਰਾਂਗੇ ਜੀ। ਸੋ ਜਿਵੇਂ ਜਿਵੇਂ ਕੋਈ ਮਨ ਵਿੱਚ ਖਿਆਲ ਆਉਂਦਾ, ਤੁਹਾਡੇ ਨਾਲ ਸਾਂਝਾ ਕਰਦੇ ਜਾਵਾਂਗੇ। ਹੁਣ ਵੀਡੀਓ ਸਮਾਪਤ ਕਰਦੇ ਹਾਂ ਜੀ।